ਦੀਵਾਲੀ ਹੋਈ ਖਤਮ, ਪਰ ਹਾਲੇ ਵੀ ਸਸਤਾ ਮਿਲ ਰਿਹਾ ਹੈ iPhone 16 Plus, ਪ੍ਰਾਪਤ ਕਰੋ 25,000 ਤੱਕ ਦੀ ਛੋਟ ਤੇ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਪੰਜਾਬੀ ਟੈਕ ਗੁਰੂ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸਮੇਂ-ਸਮੇਂ ਤੇ ਟੈਕਨੋਲੋਜੀ ਤੇ ਬਿਜ਼ਨਸ ਦੇ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਲਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਟੈਕਨੋਲੋਜੀ ਦੇ ਅਪਡੇਟ ਤੁਹਾਡੇ ਤੱਕ ਪਹੁੰਚਣ ਸਭ ਤੋਂ ਪਹਿਲਾਂ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵੱਡਾ ਅਪਡੇਟ। ਐਪਲ ਦੇ iPhone 16 Plus ਦੀ ਕੀਮਤ ਵਿੱਚ ਭਾਰੀ ਕਟੌਤੀ ਕੀਤੀ ਗਈ ਹੈ। ਦੀਵਾਲੀ ਸੇਲ ਭਾਵੇਂ ਖਤਮ ਹੋ ਗਈ ਹੈ, ਪਰ ਦੀਵਾਲੀ ਸੇਲ ਖਤਮ ਹੋਣ ਤੋਂ ਬਾਅਦ ਵੀ ਇਹ ਸਮਾਰਟਫੋਨ ਹੁਣ ਪਹਿਲਾਂ ਨਾਲੋਂ ਕਿਤੇ ਸਸਤਾ ਉਪਲਬਧ ਹੈ। ਲਾਂਚ ਸਮੇਂ ਇਸ ਦੀ ਸ਼ੁਰੂਆਤੀ ਕੀਮਤ ₹89,900 ਸੀ, ਪਰ ਹੁਣ ਇਸ ਦੀ ਕੀਮਤ 22,000 ਘਟਾ ਦਿੱਤੀ ਗਈ ਹੈ। ਇਹ ਪੇਸ਼ਕਸ਼ Amazon ਜਾਂ Flipkart ਤੇ ਨਹੀਂ, ਸਗੋਂ Reliance Digital ਦੀ ਵੈਬਸਾਈਟ ਤੇ ਉਪਲਬਧ ਹੈ। iPhone 16 Plus ਦੀ ਨਵੀਂ ਕੀਮਤ ਅਤੇ ਆਫਰ ਕੀ ਹੈ, ਆਓ ਦੇਖਦੇ ਹਾਂ। iPhone 16 Plus ਹੁਣ Reliance Digital ਤੇ ₹67,990 ਵਿੱਚ ਸੂਚੀਬੱਧ ਹੈ, ਜੋ ਕਿ ਲਾਂਚ ਕੀਮਤ ਤੋਂ ₹21,910 ਘੱਟ ਹੈ। ਇਸ ਤੋਂ ਇਲਾਵਾ, ਜੇਕਰ ਤੁਸੀਂ Axis Bank EMI ਵਿਕਲਪ ਦੀ ਵਰਤੋਂ ਕਰਕੇ ਭੁਗਤਾਨ ਕਰਦੇ ਹੋ, ਤਾਂ ਤੁਹਾਨੂੰ 4000 ਦੀ ਵਾਧੂ ਛੋਟ ਵੀ ਮਿਲੇਗੀ, ਜਿਸ ਨਾਲ ਫੋਨ ਦੀ ਕੀਮਤ ₹63,990 ਹੋ ਜਾਵੇਗੀ। ਜੇਕਰ ਤੁਸੀਂ ਆਪਣਾ ਪੁਰਾਣਾ ਸਮਾਰਟਫੋਨ ਐਕਸਚੇਂਜ ਕਰਦੇ ਹੋ, ਤਾਂ ਤੁਹਾਨੂੰ 26,000 ਤੱਕ ਦਾ ਵਾਧੂ ਐਕਸਚੇਂਜ ਬੋਨਸ ਵੀ ਮਿਲ ਸਕਦਾ ਹੈ। ਇਸ ਦਾ ਮਤਲਬ ਹੈ ਕਿ ਤੁਸੀਂ 40,000 ਤੋਂ ਘੱਟ ਵਿੱਚ iPhone 16 Plus ਖਰੀਦ ਸਕਦੇ ਹੋ। ਇਹ ਉਹਨਾਂ ਲਈ ਇੱਕ ਵਧੀਆ ਮੌਕਾ ਹੈ ਜੋ ਐਪਲ ਦਾ ਨਵਾਂ iPhone ਘੱਟ ਕੀਮਤ ਤੇ ਪ੍ਰਾਪਤ ਕਰਨਾ ਚਾਹੁੰਦੇ ਹਨ। ਐਪਲ ਦਾ iPhone 16 Plus ਇੱਕ ਪ੍ਰੀਮੀਅਮ ਸਮਾਰਟਫੋਨ ਜੋ ਸ਼ਾਨਦਾਰ ਡਿਜ਼ਾਈਨ ਅਤੇ ਸ਼ਕਤੀਸ਼ਾਲੀ ਪ੍ਰਦਰਸ਼ਨ ਦੀ ਪੇਸ਼ਕਸ਼ ਕਰਦਾ ਹੈ। ਇਸ ਵਿੱਚ 6.7 ਇੰਚ ਦੀ ਸੁਪਰ ਰੈਟੀਨਾ XDR OLED display ਹੈ, ਜੋ ਸ਼ਾਨਦਾਰ ਕਲਰ ਅਤੇ ਬ੍ਰਾਈਟਨੈਸ ਪ੍ਰਦਾਨ ਕਰਦੀ ਹੈ। ਇਹ ਫੋਨ ਐਪਲ ਦੇ ਨਵੀਨਤਮ A18 ਬਾਇਓਨਿਕ ਚਿਪਸੈਟ ਦੁਆਰਾ ਸੰਚਾਲਿਤ ਹੈ, ਜੋ ਤੇਜ਼ ਅਤੇ ਨਿਰਵਿਘਨ ਪ੍ਰਦਰਸ਼ਨ ਪ੍ਰਦਾਨ ਕਰਦਾ ਹੈ ਅਤੇ ਬੈਟਰੀ ਕੁਸ਼ਲਤਾ ਵਿੱਚ ਵੀ ਸੁਧਾਰ ਕਰਦਾ ਹੈ। iPhone 16 Plus ਪ੍ਰਭਾਵਸ਼ਾਲੀ ਕੈਮਰਾ ਪ੍ਰਦਰਸ਼ਨ ਵੀ ਪੇਸ਼ ਕਰਦਾ ਹੈ। ਇਸ ਵਿੱਚ ਇੱਕ ਦੋਹਰਾ ਰੀਅਰ ਕੈਮਰਾ ਸੈਟਅਪ ਹੈ, ਜਿਸ ਵਿੱਚ 48 MP ਮੁੱਖ ਕੈਮਰਾ ਅਤੇ ਇੱਕ 12 MP ultra wide lens ਸ਼ਾਮਿਲ ਹੈ। ਸੈਲਫੀ ਅਤੇ ਵੀਡੀਓ ਦੀ ਗੱਲ ਕਰੀਏ ਤਾਂ ਸੈਲਫੀ ਅਤੇ ਵੀਡੀਓ ਕਾਲਿੰਗ ਲਈ ਇਸ ਵਿੱਚ 12 MP front camera ਵੀ ਹੈ, ਜੋ ਸ਼ਾਨਦਾਰ ਗੁਣਵੱਤਾ ਪ੍ਰਦਾਨ ਕਰਦਾ ਹੈ। ਬੈਟਰੀ ਦੀ ਗੱਲ ਕਰੀਏ ਤਾਂ ਇਸ ਵਿੱਚ ਇੱਕ ਵੱਡੀ 400 4674 mAh battery ਹੈ, ਜੋ USB Type C charging ਨੂੰ ਸਪੋਰਟ ਕਰਦੀ ਹੈ, ਜਿਸ ਨਾਲ ਚਾਰਜਿੰਗ ਹੋਰ ਵੀ ਆਸਾਨ ਅਤੇ ਤੇਜ਼ ਹੋ ਜਾਂਦੀ ਹੈ।
ਇਹ ਸਮਾਰਟਫੋਨ IP68 rating ਦੇ ਨਾਲ ਵੀ ਆਉਂਦਾ ਹੈ, ਭਾਵ ਇਹ ਧੂੜ ਅਤੇ ਪਾਣੀ ਦੋਵੇਂ ਰੋਧਕ ਹੈ। ਇਸ ਨੂੰ ਕਈ ਸ਼ਾਨਦਾਰ ਰੰਗਾਂ ਦੇ ਵਿਕਲਪਾਂ ਵਿੱਚ ਖਰੀਦਿਆ ਜਾ ਸਕਦਾ ਹੈ, ਜਿਸ ਦੇ ਵਿੱਚ ਬਲੈਕ, ਵਾਈਟ, ਪਿੰਕ, ਟੀਲ ਅਤੇ ਅਲਟਰਾਮਾਈਨ ਸ਼ਾਮਿਲ ਹਨ। ਕੁੱਲ ਮਿਲਾ ਕੇ iPhone 16 Plus ਇੱਕ ਅਜਿਹਾ ਫੋਨ ਹੈ ਜੋ ਡਿਜ਼ਾਈਨ, ਪ੍ਰਦਰਸ਼ਨ ਅਤੇ ਕੈਮਰੇ ਵਿੱਚ ਇੱਕ ਵਧੀਆ ਅਨੁਭਵ ਪ੍ਰਦਾਨ ਕਰਦਾ ਹੈ। ਤਾਂ ਦੋਸਤੋ, ਸਾਨੂੰ ਉਮੀਦ ਹੈ ਅੱਜ ਦੀ ਇਸ ਅਪਡੇਟ ਨੇ ਤੁਹਾਨੂੰ ਕਾਫੀ ਜਾਣਕਾਰੀ ਦਿੱਤੀ ਹੋਵੇਗੀ। ਜੇ ਤੁਸੀਂ ਵੀ ਆਈਫੋਨਾਂ ਦੇ ਸ਼ੌਕੀਨ ਹੋ ਤੇ ਤੁਸੀਂ iPhone 16 Plus ਲੈਣਾ ਚਾਹੁੰਦੇ ਹੋ, ਤਾਂ ਇਸ ਅਪਡੇਟ ਨੂੰ ਧਿਆਨ ਨਾਲ ਸੁਣ ਲਓ ਤੇ ਤੁਸੀਂ ਵੀ ਇਸ ਸੇਲ ਦਾ ਲਾਭ ਉਠਾ ਸਕਦੇ ਹੋ। ਇਸ ਅਪਡੇਟ ਸੰਬੰਧੀ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਪੰਜਾਬੀ ਟੈਕ ਗੁਰੂ ਤੇ।